ਅਗਰ ਕੋਈ ਕੁੜੀ ਕਿਸੇ ਸਰਦਾਰ ਨੂੰ ਖੜਾ ਵੇਖਦੀ ਹੈ, ਉਹ ਕਹਿੰਦੀ ਹੈ, ਇਹਨਾਂ ਤੋਂ ਦੂਰ ਰਹੋ, ਇਹਨਾਂ ਤੋਂ ਗੰਦਾ ਕੋਈ ਇਨਸਾਨ ਹੀ ਨਹੀਂ। ਜੇ ਸਾਨੂੰ ਬੋਲਣ ਦੀ ਅਕਲ ਨਾ ਆਈ, ਦੂਜੇ ਧਰਮਾਂ ਦਾ ਸਤਿਕਾਰ ਕਰਨਾ ਨਹੀਂ ਆਇਆ, ਤਾਂ ਇਹ ਲੰਗਰ ਲਾਏ ਕਿਸੇ ਕੰਮ ਦੇ ਨਹੀਂ। ਕਿ ਮੈਨੂੰ ਗੁਰੂ ਘਰ ਦੇ ਵਿੱਚ ਆਉਣ ਤੋਂ ਡਰ ਲੱਗਦਾ ਹੈ, ਤਾਂ ਇਸ ਤੋਂ ਵੱਡੀ ਸਿੱਖ ਧਰਮ ਦੇ ਵਾਸਤੇ ਸ਼ਰਮ ਦੀ ਕੋਈ ਗੱਲ ਨਹੀਂ।
ਜੇ ਇੱਕ ਸੇਵਾਦਾਰ ਨੇ ਗਲਤੀ ਕੀਤੀ ਹੈ ਤੇ ਇਹਦਾ ਮਤਲਬ ਇਹ ਨਹੀਂ ਪੂਰੀ ਸਿੱਖ ਕੌਮ ਹੀ, ਪੂਰੇ ਸਿੱਖ ਹੀ ਇਦਾਂ ਦੇ ਹੋ ਗਏ ਨੇ। ਕਲਕੱਤੇ ਵਿੱਚ ਡਾਕਟਰ ਦੇ ਨਾਲ ਜੋ ਦੁਸ਼ਕਰਮ ਕੀਤਾ ਗਿਆ ਬੇਰਹਿਮੀ ਦੇ ਨਾਲ, ਇਹ ਕਾਂਡ ਹੋਇਆ ਤੇ ਉੱਥੇ ਦੀਆਂ ਮਾਵਾਂ, ਉਸ ਵਕਤ ਉਹ ਮਾਵਾਂ ਨੇ ਇਕੱਠੇ ਹੋ ਕੇ ਪਤਾ ਕੀ ਕਿਹਾ ਸੀ? ਵੀ ਧੀਓ, ਤੁਹਾਨੂੰ ਡਰਨ ਦੀ ਲੋੜ ਨਹੀਂ। ਜੇ ਰਾਤ ਨੂੰ ਨੇਰ ਸਵੇਰੇ ਜੇ ਤੁਹਾਨੂੰ ਰੋਡ ਦੇ ਉੱਤੇ ਚੱਲਦੇ ਹੋਏ ਡਰ ਲੱਗੇ ਤੇ ਕਿਸੇ ਇਹੋ ਜਿਹੇ ਸਿੱਖ ਦੇ ਕੋਲ ਚਲੇ ਜਾਇਓ, ਜਿਹਨੇ ਪੱਗ ਬੰਨ੍ਹੀ ਹੋਵੇ, ਉਹ ਗੁਰੂ ਦਾ ਖਾਲਸਾ ਹੋਏਗਾ। ਤੇਰੇ ਉੱਤੇ ਕੋਈ ਅੱਖ ਚੱਕ ਕੇ ਨਹੀਂ ਵੇਖ ਸਕਦਾ ਜਦ ਤੱਕ ਤੇਰੇ ਨਾਲ ਉਹ ਖਾਲਸਾ ਖੜਾ ਰਹੇਗਾ। ਦੂਸਰੇ ਧਰਮ ਦੇ ਲੋਕ ਸਿੱਖ ਦੀ ਪੱਗ ਦੇ ਉੱਤੇ ਇੰਨਾ ਵਿਸ਼ਵਾਸ ਕਰਦੇ ਨੇ, ਸਿੱਖ ਧਰਮ ਦੇ ਉੱਤੇ ਇੰਨਾ ਵਿਸ਼ਵਾਸ ਕਰਦੇ ਨੇ ਕਿ ਅਗਰ ਰਾਤ ਨੂੰ ਹਨੇਰੇ ਪਏ ਵੀ ਕਿਸੇ ਨੂੰ ਕੋਈ ਡਰ ਲੱਗੇ ਤੇ ਉਹ ਸਿੱਖ ਦਾ ਸਹਾਰਾ ਸਮਝ ਕੇ ਸਿੱਖ ਦੇ ਨਾਲ ਉਹ ਧੀ ਭੈਣ ਖੜੀ ਹੋ ਜੇ ਤੇ ਉਹ ਬਿਲਕੁਲ ਸੇਫ ਹੁੰਦੀ ਹੈ।
ਦੇ ਵਿੱਚ ਮੱਥਾ ਟੇਕਣ ਚਾਹੁੰਦੀ ਸੀ, ਸੇਵਾਦਾਰਾਂ ਦੀ ਬਦਤਮੀਜ਼ੀਆਂ ਕਰਕੇ ਅੱਜ ਉਹ ਕੁੜੀ ਅਗਰ ਕਹਿੰਦੀ ਹੈ ਕਿ ਮੈਨੂੰ ਗੁਰੂ ਘਰ ਦੇ ਵਿੱਚ ਆਉਣ ਤੋਂ ਡਰ ਲੱਗਦਾ ਹੈ, ਤਾਂ ਇਸ ਤੋਂ ਵੱਡੀ ਸਿੱਖ ਧਰਮ ਦੇ ਵਾਸਤੇ ਸ਼ਰਮ ਦੀ ਕੋਈ ਗੱਲ ਨਹੀਂ। ਜਿੰਨੇ ਮਰਜ਼ੀ ਲੰਗਰ ਲਾ ਲਵੋ, ਜਿੰਨੇ ਮਰਜ਼ੀ ਤੁਸੀਂ ਲੰਗਰ ਵਰਤਾ ਲਵੋ, ਜੇ ਸਾਨੂੰ ਬੋਲਣ ਦੀ ਅਕਲ ਨਾ ਆਈ, ਦੂਜੇ ਧਰਮਾਂ ਦਾ ਸਤਿਕਾਰ ਕਰਨਾ ਨਹੀਂ ਆਇਆ, ਤਾਂ ਇਹ ਲੰਗਰ ਲਾਏ ਕਿਸੇ ਕੰਮ ਦੇ ਨਹੀਂ। ਸਾਧ ਸੰਗਤ ਜੀ, ਪਹਿਲਾਂ ਦਾ ਸਮਾਂ ਹੁੰਦਾ ਸੀ, ਇੱਕ ਟਰਬਨ ਗਾਏ ਨੂੰ ਵੇਖ ਕੇ ਕਿਸੇ ਵੀ ਧਰਮ ਦੀ ਕੁੜੀ ਹੁੰਦੀ ਸੀ, ਉਹ ਸੋਚਦੀ ਸੀ ਕਿ ਅਗਰ ਮੈਂ ਕਿਤੇ ਇਨਸਿਕਿਉਰ ਹੈਗੀ ਆਂ, ਤਾਂ ਅਗਰ ਇੱਕ ਵੀ ਸਰਦਾਰ ਖੜਾ ਜਿਹਨੇ ਪੱਗ ਬੰਨ੍ਹੀ, ਉਹ ਸਿੰਬਲ ਸੀਗਾ ਕਿ ਉਹ ਮੇਰੀ ਰੱਖਿਆ ਕਰੇਗਾ। ਪਰ ਅੱਜ ਦੀ ਡੇਟ ਦੇ ਵਿੱਚ ਅਗਰ ਕੋਈ ਕੁੜੀ ਕਿਸੇ ਸਰਦਾਰ ਨੂੰ ਖੜਾ ਵੇਖਦੀ ਹੈ, ਉਹ ਕਹਿੰਦੀ ਹੈ, ਇਹਨਾਂ ਤੋਂ ਦੂਰ ਰਹੋ, ਇਹਨਾਂ ਤੋਂ ਗੰਦਾ ਕੋਈ ਇਨਸਾਨ ਹੀ ਨਹੀਂ।
ਬੀਬੀ ਜੀ ਨੇ ਇੱਕ ਬਿਆਨ ਦਿੱਤੇ ਸੀ ਪਿੱਛੇ ਜਿਹੇ, ਜਿਹਦੇ ਵਿਵਾਦ ਕਰਕੇ ਇਹ ਵੀਡੀਓ 2 ਦਿਨ ਤੋਂ ਘੁੰਮ ਰਹੀ ਹੈ। ਬਿਆਨ ਕੀ ਸੀ ਕਿ ਬੀਬੀ ਜੀ ਦੱਸਦੇ ਪਏ ਨੇ ਉਹਨਾਂ ਦੀ ਕੋਈ ਸਹੇਲੀ ਹੈ ਜਿਹੜੀ ਕਿ ਗੁਰਦੁਆਰਾ ਬੰਗਲਾ ਸਾਹਿਬ ਜਾਂਦੀ ਹੈ, ਉੱਥੇ ਦੇ ਸੇਵਾਦਾਰ ਵੱਲੋਂ ਕੋਈ ਬਦਤਮੀਜ਼ੀ ਕੀਤੀ ਜਾਂਦੀ ਹੈ ਤੇ ਬੀਬੀ ਆਪਣੀ ਪ੍ਰਭਲੀਨ ਕੌਰ ਸਹੇਲੀ ਨੂੰ ਆ ਕੇ ਕਹਿੰਦੀ ਹੈ ਵੀ ਮੈਂ ਗੁਰੂ ਘਰ ਦੇ ਵਿੱਚ ਨਹੀਂ ਜਾਇਆ ਕਰਨਾ, ਮੈਨੂੰ ਹੁਣ ਗੁਰੂ ਘਰ ਦੇ ਵਿੱਚ ਜਾ ਕੇ, ਗੁਰਦੁਆਰੇ ਸਾਹਿਬ ਜਾ ਕੇ ਡਰ ਲੱਗਣ ਲੱਗ ਗਿਆ। ਮਾਫ ਕਰਿਓ ਬੀਬੀ ਪ੍ਰਭਲੀਨ ਕੌਰ ਜੀ, ਤੁਸੀਂ ਆਪਣੀ ਸਹੇਲੀ ਨੂੰ ਸਮਝਾ ਦਿਓ ਕਿ ਅਗਰ ਇੱਕ ਸੇਵਾਦਾਰ ਨੇ ਬਦਤਮੀਜ਼ੀ ਕੀਤੀ ਹੈ, ਇਸ ਦਾ ਮਤਲਬ ਇਹ ਨਹੀਂ ਕਿ ਪੂਰਾ ਗੁਰੂ ਘਰ ਹੀ ਗਲਤ ਸਾਬਤ ਕਰ ਦਿੱਤਾ। ਜੇ ਇੱਕ ਸੇਵਾਦਾਰ ਨੇ ਗਲਤੀ ਕੀਤੀ ਹੈ ਤੇ ਇਹਦਾ ਮਤਲਬ ਇਹ ਨਹੀਂ ਪੂਰੀ ਸਿੱਖ ਕੌਮ ਹੀ, ਪੂਰੇ ਸਿੱਖ ਹੀ ਇਦਾਂ ਦੇ ਹੋ ਗਏ ਨੇ। ਨਹੀਂ, ਤੁਸੀਂ ਗਲਤ ਕਹਿ ਰਹੇ ਹੋ ਬੀਬੀ ਜੀ।